ਮੈਂ ਗੰਗਾ ਜੀ ਕੋ ਆਪ ਵਾ।
ਸੋਈਆ ਤਾਰਨ ਲੋਕ ਉਧਾਰਨ ਭੂਮੈ ਦੈਂਤ ਸੰਘਾਰਨ ਜੰਡ ਤੁਹੀਐ।
ਤਾਰਨ ਈਸ ਕਲਾ ਕਮਲਾ ਕਰ ਅਦਰਸਤਾ ਜਹ ਦੇਖੋ ਉਹੀ ਹੈ।
ਤਾਮਸ ਤਾ ਮਮਤਾ ਨਮਤਾ ਕਵਤਾ ਕਵ ਕੇ ਮਨ ਮਦ ਗੁਹੀਐ।
ਇਨ ਕੰਚਨ ਲੋ ਜਗਤ ਮੈਂ ਪਾਰਸ ਮੂਰਤ ਜਾਹੇ ਚੁਹੀ ਹੈ।
ਕਾਲੈ ਪਾਏ ਪਇ ਸੁਜਾਗਤ ਜਾ ਜਗ ਜਾਂ ਕੀ ਕਲਾ।
ਕਾਲ ਹੀ ਪਾਏ ਪਇਓ ਬ੍ਰਹਮਾ ਸਿਵ, ਕਾਲ ਹੀ ਪਾਏ ਪਇਓ ਜੁਗਿਆ ਹੈ।
ਕਾਲੈ ਪਾਏ ਸੁਰਾਸੁਰ ਗੰਧਰਵ ਜਛ ਭੁਜੰਗ ਦਿਸਾ ਦਿਸਾ।
ਔਰ ਸਕਾਲ ਸਭੈ ਵਸ ਕਾਲ ਕੀਏ ਕੀ ਕਾਲ ਅਕਾਲ ਸਦਾ ਹੈ।
ਸਈਆ ਮੇਰ ਕਰੋ ਤ੍ਰਿਣ ਤੇ ਮੋਹ ਜਾਏ ਗਰੀਬ ਨਿਵਾਜ ਨ ਦੂਸਰ ਤੁਸੋ।
ਭੂਲ ਚ ਮੋਹ ਹਮਰੀ ਪ੍ਰਭ ਆਪਣਾ ਭੂਲਨ ਹਾਰ ਕਹੂੰ ਕੋ ਮੋਸੋ।
ਸੇਵ ਕਰੀ ਤੁਮਰੀ ਤਨ ਕੇ ਸਭ ਹੀ ਗ੍ਰਹਿ ਦੇਖੀਅਤ ਦਰਪ ਪਰੋਸੋ।
ਜਾ ਕਲ ਮੈਂ ਸਭ ਕਾਲ ਕਿਰਪਾਨ ਕੇ ਭਾਰੀ ਪੁਜਾਨ ਕੇ ਭਾਰੀ ਭਰੋਸੋ।
ਬਾਜ ਗਇਓ ਮਗਵਾ ਜਨ ਕੇ ਡਰ ਬ੍ਰਹਮਾ ਦੇ ਆਦਿ ਸਭੈ ਭੈ ਪੀਤੇ।
ਤੇਈ ਦੈਤ ਪਰਾਏ ਗਏ ਰਨ ਹਾਰ ਨਿਹਾਰ ਭਏ ਬਲ ਰੀਤੇ।
ਜੰਬਕ ਕ੍ਰਿਸ਼ਨ ਰਾਸ ਭਏ ਬਨਵਾਸ ਗਏ ਜਗ ਜਾਮਨ ਮੀਤੇ।